ਸੋ ਨਿਹਾਲ।
ਹਾਂਜੀ ਪਿਆਰੀ ਸਾਧ ਸੰਗਤ ਜੀ, ਜਿੰਨੀਆਂ ਸੰਗਤਾਂ ਪਾਸੇ ਤੇ ਖੜੀਆਂ ਨੇ, ਦਰਸ਼ਨ ਕਰ ਰਹੀਆਂ ਨੇ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਏ ਕਿ ਉਹਨਾਂ ਦਾ ਸਫਲ ਆਇਆ ਤਾਂ ਹੀ ਏ ਕਿ ਆਓ ਆਪਾਂ ਸਾਰੇ ਮਿਲ ਕੇ ਗੁਰੂ ਮਹਾਰਾਜ ਦੇ ਪਿੱਛੇ ਪਿੱਛੇ ਪਰਿਕਰਮਾ ਕਰੀਏ ਤੇ ਗੁਰੂ ਪਾਤਸ਼ਾਹ ਦੀ ਜੈ ਜੈਕਾਰ ਕਰੀਏ। ਦੇਖੋ, ਉੱਥੇ ਮੀਂਹ ਪੈ ਰਿਹਾ ਹੈ, ਬਰਸਾਤ ਪੈ ਰਹੀ ਏ, ਕੋਈ ਇੰਦਰ ਦੇਵਤਾ ਵੀ ਖੁਸ਼ ਹੈ। ਉਹਨੇ ਥੋੜੀਆਂ ਥੋੜੀਆਂ ਕਣੀਆਂ ਪਾ ਕੇ, ਬਾਰਿਸ਼ ਪਾ ਕੇ ਬੰਦ ਹੋ ਗਿਆ ਹੈ। ਕਿੱਡਾ ਸੁਹਾਵਣਾ ਇੱਕ ਮੌਸਮ ਬਣਿਆ ਹੋਇਆ ਹੈ। ਸੋ ਸਾਰੀ ਸੰਗਤ ਅੱਗੇ ਬੇਨਤੀ ਹੈ ਕਿ ਪਾਲਕੀ ਸਾਹਿਬ ਦੇ ਪਿੱਛੇ ਪਿੱਛੇ ਆਓ, ਸਾਰੇ ਜੈ ਜੈਕਾਰ ਕਰੀਏ। ਲੰਗਰ ਤੇ ਛਕਦੇ ਹੀ ਰਹਿਣਾ ਹੈ, ਲੰਗਰ ਤੇ ਘਰ ਵੀ ਛਕਦੇ ਆ, ਲੰਗਰ ਛਕਦੇ ਰਹਿਣਾ ਹੈ।
ਵਾਹਿਗੁਰੂ।
ਅੱਜ ਆਓ, ਆਪਾਂ ਨੂੰ ਸਮਾਂ ਮਿਲਿਆ ਜੈ ਜੈਕਾਰ ਕਰਨ ਦਾ, ਆਓ ਆਪਾਂ ਜੈ ਜੈਕਾਰ ਕਰੀਏ।
ਵਾਹਿਗੁਰੂ।
ਆਓ ਬਾਬਾ ਜੀ ਜੀ ਆਇਆਂ ਨੂੰ, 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 ਆਓ ਬਾਬਾ ਜੀ।